ਬਾਈ welcome ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਫਿਰ ਆਏ ਹੈਗੇ ਸੈਰ ਕਰਨ ਲਈ ਸ਼ਾਮ ਨੂੰ, ਤੇ ਪੰਜ ਵੱਜ ਚੁੱਕੇ ਨੇ। ਤੇ ਇੱਕ ਉੱਥੇ ਨਾ ਤਾਰ ਗਿਰ ਗਈ ਰਾਤ ਕਿ ਕਾਫੀ ਜ਼ਿਆਦਾ ਆਂਧੀ ਆਈ ਸੀ ਨਾ, ਤੇ ਹੁਣ ਉਹਨੂੰ ਸੈੱਟ ਕਰ ਰਹੇ ਨੇ ਨਰਿੰਦਰ। ਤੇ ਅੱਜ ਆਇਆ ਨਿਮਰਤ ਵੀ ਸਾਡੇ ਨਾਲ। ਨਿਮਰਤ ਦਿਖਾਈ, ਨਿਮਰਤ ਰਨਿੰਗ ਕਰੂ ਹੈ? ਕਿੰਨੇ ਚੱਕਰ ਲਾਏਗਾ?
Um,
ਕਿੰਨੇ ਚੱਕਰ?
hundred.
Hundred.
ਹਮ
ਚੱਲ ਲਾਓ, ਮੰਮਾ ਨਾਲ ਲਾਉਂਗੇ ਕਿ ਹੌਲੀ ਹੌਲੀ ਕਿ ਤੇਜ਼?
ਤੇ
ਤੇਜ਼। ਅੱਛਾ ਚਲੋ ਸਟਾਰਟ ਕਰੋ, ਚਲੋ ਕਰੋ ਸਟਾਰਟ ਮੰਮਾ ਨਾਲ।
ਸੁਣੀ।
ਲੈ ਤਾਂ ਭੱਜ ਗਿਆ ਬਈ, ਇਹ ਤਾਂ ਪਿੱਛੇ ਛੱਡ ਗਿਆ ਮੰਮਾ ਨੂੰ। ਚਲੋ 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 ਭੱਜੋ, ਹੌਲੀ ਜਾਈਆਂ ਤੇ ਬੰਦਰ ਵੀ ਹੁੰਦੇ ਆ ਸਾਡੇ ਨਾਲ ਰਹਿ ਨਿਮਰਤਾ, ਬੰਦਰ ਬਹੁਤ ਹੁੰਦੇ ਆ। ਬੰਦਾ ਕਿੱਥੇ ਰਹਿ ਗਿਆ? ਅੱਜ ਤਾਂ ਬਾਹਲੀ ਇੱਥੇ ਲੱਕੜੀਆਂ ਲੁੱਕੜੀਆਂ ਗਿਰੀਆਂ ਪਈਆਂ ਰਸਤੇ 'ਚ। ਅੱਜ ਅਸੀਂ ਉੱਥੋਂ ਅੱਗੇ ਨਿਕਲ ਗਏ, ਮੈਂ ਤੇ ਨਿਮਰਤਾ ਨਾ ਨਿਮਰਤਾ ਹੈ
ਹਾਂ ਹਾਂ, ਪਰ ਮੈਂ ਸਭ ਅੱਗੇ ਰਹੂੰਗੀ।
ਲੱਕੜ ਕੀ ਵਾਲੀਆਂ ਗਿਰੀਆਂ ਪਈਆਂ, ਅੱਗੇ ਰਹੇਗਾ। ਮੈਨੂੰ ਤਾਂ ਬੁਰਾ ਹਾਲ ਹੋ ਗਿਆ। ਤੇ ਅੱਜ ਮੈਂ ਲਗਾਏ ਨੇ ਪੂਰੇ ਅੱਠ ਚੱਕਰ ਤਾਂ ਲਾਏ ਨੇ, ਬਟ ਬਿਨਾਂ ਰੁਕੇ ਲਾਏ ਨੇਗੇ। ਪਹਿਲਾਂ ਮੈਂ ਵਿੱਚ ਦੀ ਰੁਕ ਜਾਂਦੀ ਹਾਂ ਥੋੜ੍ਹੀ ਦੇਰ, ਮਤਲਬ ਥੋੜ੍ਹੀ ਜਗ੍ਹਾ ਹੈਗੀ ਹੈ ਜਿਵੇਂ ਇਸ ਤਰ੍ਹਾਂ ਪੈਂਦੀ ਹੈ ਨਾ, ਜਿਵੇਂ ਇੰਨੀ ਕੁ, ਇੱਥੋਂ ਲੈ ਕੇ ਇੱਥੋਂ ਤੱਕ ਥੋੜ੍ਹੀ ਜਿਹੀ, ਤੇ ਬਟ ਇਸ ਵਾਰ ਅੱਜ ਵਾਰ ਬਿਨਾਂ ਰੁਕੇ ਲਾਏ। ਉਹ ਆਉਂਦੇ ਨਰਿੰਦਰ ਤਾਂ ਤੇ ਨਾਲ ਜਾਂਦਾ ਰੋਡ, ਬੱਸਾਂ ਗੱਡੀਆਂ।
नहीं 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 नहीं, आप सबसे पहले अपनी टाइम दो और
ਕਿਵੇਂ ਆ?
और पानी की अपनी टाइम दो।
ਮੈਨੂੰ ਪਸੀਨਾ ਨਹੀਂ ਆਉਂਦਾ, ਬਿਲਕੁਲ ਵੀ ਨਹੀਂ ਆਉਂਦਾ ਘਰੇ ਪਸੀਨਾ। ਤੇ ਹੁਣ ਤੁਸੀਂ ਹਾਲਤ ਦੇਖ ਸਕਦੇ ਹੋ, ਪਸੀਨਾ ਕੀ ਕਹਿੰਦਾ ਵੀ ਮੈਂ ਨਹੀਂ ਆਉਂਦਾ, ਇੰਨੀ ਬੁਰੀ ਹਾਲਤ। ਚਲੋ
ਮੋਦੀ ਦਾ ਘਰ ਲੱਗੀ ਜਾਂਦਾ।
ਕਿਹੜਾ ਇਹ ਮੋਦੀ ਦਾ ਘਰ ਲੱਗਦਾ?
ਹਾਂ।
ਹਾਂ ਬਈ ਨਿਮਰਤ ਨੂੰ ਤਾਂ ਇਹ ਮੋਦੀ ਦਾ ਘਰ ਲੱਗਦਾ। ਹੋ
ਚੱਲ ਚੱਲ ਚੱਲ।
ਬੋਲੋ ਕੀ ਕਹਿੰਦੇ ਸੀ?
ਜੂਸ ਪੀਣਾ ਜੂਸ?
ਨਹੀਂ ਮੈਂ ਤਾਂ ਡੱਬ ਪੀਣਾ, ਮੈਂ ਨਹੀਂ ਜੂਸ ਪੀਂਦੀ ਮਿੱਠਾ, ਮੈਂ ਛੱਡਿਆ ਹੋਇਆ।
ਡੱਬ ਦੋਸ ਦਾ ਗਲਾਸ ਵੀਹ ਰੁਪਏ ਦਾ ਹੋਣਾ, ਡੱਬ ਆਊਗਾ ਸੱਤਰ ਰੁਪਏ ਦਾ।
ਤੇ ਜਿਹੜਾ ਰੋਜ਼ ਆਪ ਲਾਉਣੇ ਆ ਪੈਸੇ, ਉਹ ਨਹੀਂ ਯਾਦ, ਡੇਲੀ ਜਿਹੜੇ ਖਰਚ ਹੁੰਦੇ ਆ।
ਮੈਂ ਮੈਂ ਕਿਹੜੇ ਲਾਉਣਾ?
ਮੇਰਾ ਡੱਬ, ਮੈਂ ਹੈਲਦੀ ਚੀਜ਼ ਪੀਂਦੀ ਆ, ਮੇਰਾ ਡੱਬ ਯਾਦ ਆ ਵੀ ਡੱਬ ਪੀਂਦੀ ਹੈ, ਪੈਸੇ ਲਾਊਗੀ।
ਮੈਂ ਕਿਹੜੇ ਪੈਸੇ ਲਾਉਣਾ?
ਬਸ ਰਹਿਣ ਦੋ, ਰਹਿਣ ਦੋ, ਜ਼ਿਆਦਾ ਉਹ ਨਾ ਕਰੋ।
ਇੱਧਰ ਇੱਧਰ ਨੂੰ ਕਰ। ਮੈਂ ਕਿਹੜੇ ਲਾਉਣਾ ਪੈਸੇ?
ਨਹੀਂ, ਤੁਸੀਂ ਤਾਂ ਬਹੁਤ ਸੇਵਿੰਗ ਕਰਦੇ ਹੋ, ਮੈਂ ਕਦੋਂ ਕਹਿੰਦੀ ਤੁਸੀਂ ਪੈਸੇ ਲਾਉਣੇ ਹੋ?
ਫਾਲਤੂ ਪੈਸਾ ਇੱਕ ਰੁਪਈਆ ਨਹੀਂ ਲਾਉਂਦਾ ਮੈਂ, ਠੀਕ ਆ?
ਹਾਂ, ਤੁਸੀਂ ਤਾਂ ਬਹੁਤ ਜ਼ਿਆਦਾ।
ਮਾਰਦੀਆਂ ਗੱਲਾਂ।
ਚੁੱਪ ਕਰਕੇ ਮੈਨੂੰ ਡੱਬ ਪਿਆ ਦੋ, ਇੱਧਰ ਗੱਡੀ ਮੋੜ ਦੋ, ਸਮਝਿਆ ਜੀ?
ਉਹ ਡੱਬ ਮਹਿੰਗਾ ਪਊਗਾ, ਵੀਹਾਂ ਦਾ ਗਲਾਸ ਵੀ, ਜੂਸ ਦਾ, ਗੰਨੇ ਦਾ, ਉਹ ਤਾਂ ਨੈਚੁਰਲ ਆ।
ਮੈਂ ਨਹੀਂ ਪੀਣਾ ਮਿੱਠਾ, ਮੈਂ ਇੰਨੀ ਜ਼ਿਆਦਾ ਮਿਹਨਤ ਕਰਦੀ ਆ ਕਿ ਮੈਂ ਨਹੀਂ ਪੀਣਾ ਮਿੱਠਾ, ਤੁਹਾਡੀ ਮਰਜ਼ੀ ਨਾਲ ਥੋੜੀ ਨਾ।
ਹੁਣ ਤਾਂ ਕੀ ਪੀਣਾ ਡੱਬ?
ਡੱਬ ਪੀਣਾ ਮੈਂ, ਐਨਰਜੀ ਵਾਲੀ ਚੀਜ਼ ਪੀਵਾਂਗੀ ਜਿਹਦੇ 'ਚ ਐਨਰਜੀ ਮਿਲੇ।
ਗੱਲ ਵੇ ਡੱਬ ਲਾ
ਮੈਂ ਤੁਹਾਡਾ ਤੇਲ ਵੀ ਤਾਂ ਬਚਾਉਣੀ ਹੈ।
ਡੱਬ
ਦੇਖੋ, ਤੁਹਾਨੂੰ ਜੂਸ ਪੀਣ ਲਈ ਏਡੀ ਦੂਰ ਜਾਣਾ ਪੈਣਾ, ਤਾਂ ਡੱਬ ਇੱਥੋਂ ਹੀ ਮਿਲ ਜੂਗਾ ਕੋਲਿਓ।
ਕੋਲ ਹੀ ਆ, ਉੱਥੇ ਹੀ ਨੇ ਦੋਨੇ, ਜੂਸ ਵਾਲਾ ਵੀ ਉੱਥੇ ਹੀ ਆ, ਡੱਬ ਵਾਲਾ ਵੀ ਉੱਥੇ ਹੀ ਆ।
ਚੰਗਾ, ਚਲੋ ਵੀ ਆਪਾਂ ਪਹੁੰਚ ਹੀ ਗਏ। ਬਸ ਆਪਾਂ ਪੀਨੇ ਆ ਡੱਬ। ਇੱਥੇ ਵੀ ਤਾਂ ਬੈਠਾ ਹੁੰਦਾ ਇੱਕ ਕਿ ਨਹੀਂ ਹੋ ਗਿਆ?
ਉਹ ਬੈਠਾ ਜੀ, ਲਿਆ ਦਹੀਂ ਇੱਥੇ ਮੈਨੂੰ।
ਹਾਂ, ਇੱਥੇ ਜੇ ਹੁੰਦਾ ਜੀ ਤਾਂ ਪਹਿਲਾਂ ਆਪਣੇ ਲੋਕ ਪਤਾ ਡੱਬ ਪੀਂਦੇ ਨਹੀਂਗੇ ਔਰ ਪਤਾ ਵੀ ਨਹੀਂ ਹੈਗਾ ਵੀ ਡੱਬ ਕੀ ਚੀਜ਼ ਹੈ ਕਈ ਲੋਕਾਂ ਨੂੰ ਤਾਂ। ਪਰ ਬਿਹਾਰ ਦੇ ਲੋਕ ਦੇਖੋ ਕਿੰਨਾ ਪੀਂਦੇ ਹੈਗੇ, ਬਹੁਤ ਜ਼ਿਆਦਾ ਲੇਡੀ ਪੀਂਦੇ। ਜਦ ਪ੍ਰੈਗਨੈਂਸੀ 'ਚ ਹੁੰਦੇ ਉਦੋਂ ਵੀ, ਵੈਸੇ ਵੀ ਲੋਕ ਬਹੁਤ ਪੀਂਦੇ ਆ ਉੱਧਰ ਲੋਕ, ਤੇ ਵਧੀਆ ਰਹਿੰਦਾ ਸਕਿਨ ਦੇ ਲਈ ਡੱਬ ਪੀਣਾ। ਹੁਣ ਆਪ ਰੁਕ ਗਏ ਗੰਨੇ ਦੇ ਜੂਸ ਤੇ, ਹੁਣ ਗੰਨੇ ਦਾ ਜੂਸ ਪੀਓਗੇ? ਉਹਨਾਂ ਲਈ ਵੀ ਛੋਟਾ ਇੱਕ ਇੱਕ ਲੈ ਲਓ, ਛੋਟੇ ਵਾਲ ਲੈ ਲਓ ਇੱਕ।
ਉਹਨਾਂ ਨੇ ਕਿੱਥੇ ਪੀਣਾ ਯਾਰ।
ਪੀ ਲੈਣਗੇ ਯਾਰ, ਪੀ ਕਿਉਂ ਨਹੀਂ ਲੈਣਗੇ ਯਾਰ? ਤੁਸੀਂ ਪੀ ਲਓਗੇ, ਉਹ ਕਿਉਂ ਨਹੀਂ ਪੀਣਗੇ?
ਗੱਡੀ ਬੰਦ ਕਰ ਲੇਂਗੇ ਹੈ?
ਹੂੰ ਆ ਤਾਂ ਖੜੇ ਹੋ ਤੁਸੀਂ, ਇੱਥੇ ਕਿਹੜੇ ਚੋਰ ਵੜਦੇ ਆ?
ਇਹਨੇ ਸੈਲਫ ਮਾਰ ਕੇ ਤੁਰਦਾ ਬਣੂ ਅਗਲਾ। ਬੰਦ ਕਰ।
ਬਈ ਦਿੱਲੀ 'ਚ ਤਾਂ ਇਹੀ ਹਾਲ ਆ, ਸਹੀ ਗੱਲ ਆ। ਕੋਈ ਸੈਲਫ ਮਾਰ ਕੇ ਨਾ ਭੱਜਿਆ ਫਿਰੂਗਾ ਤੇ ਭੱਜ ਕੇ ਐਂ ਲੈ ਜਾਂਦੇ ਆ ਖੜੀ ਨੂੰ ਚੀਜ਼। ਤੇ ਆਪਾਂ ਲਾ ਲਿਆ ਲੌਕ ਗੱਡੀ ਨੂੰ, ਆਪਾਂ ਗੱਡੀ ਕਰਤੀ ਲੌਕ ਨਾ। ਇੱਕ ਮੁੰਡਾ ਖੜਾ ਰਸਤੇ ਦੇ ਵਿੱਚ, ਉਹ ਕਹਿੰਦਾ ਸਾਈਕਲ ਦੀ ਮੇਰੀ ਚੇਨ ਉਤਰ ਗਈ, ਮੇਰੇ ਹੱਥ ਕੰਮ ਨਹੀਂ ਕਰ ਰਹੇ, ਸਾਈਕਲ ਦੀ ਚੇਨ ਚੜਾ ਦਿਓ। ਤੇ ਉਹਨਾਂ ਨੇ ਸੋਚਿਆ ਕਿ ਠੀਕ ਹੈ ਹੈ ਕਿ ਚਲੋ ਚੇਨ ਚੜਾ ਦਿੰਦੇ ਆ। ਉਹ ਉੱਤਰ ਗਏ ਸਕੂਟੀ ਤੋਂ, ਪਤਾ ਨਹੀਂ ਮੋਟਰਸਾਈਕਲ ਤੇ ਸੀਗੇ, ਤੇ ਉਹ ਉੱਤਰ ਗਏ ਤੇ ਉਹਨੇ ਪਤਾ ਕੀ ਕੀਤਾ? ਉਹ ਚੇਨ ਚੜਾਉਣ ਲੱਗ ਗਏ। ਉਸ ਦੀ ਦੇਖ ਲੈ ਚੰਗਾ ਕੰਮ ਕਰਨ ਲੱਗ ਗਏ। ਉਹ ਉਹਨੇ ਆਪਣੀਆਂ ਬਾਹਾਂ ਕੱਢੀਆਂ ਵਿੱਚੋਂ, ਕਮੀਜ਼ ਤੇ ਪਾਈਆਂ ਹੋਈਆਂ ਸੀਗੀਆਂ, ਤੇ ਬਾਹਾਂ ਕੱਢੀਆਂ ਤੇ ਉਹਨਾਂ ਦਾ ਮੋਟਰਸਾਈਕਲ ਲੈ ਕੇ ਭੱਜ ਗਿਆ ਸਾਹਮਣੇ ਹੀ। ਤੇ ਬੜੀ ਮੁਸ਼ਕਲ ਨਾਲ ਅੱਗੇ ਪੁਲਿਸ ਖੜੀ ਸੀਗੀ ਸਾਡੇ ਚੌਂਕੀ ਇੱਥੇ, ਤੇ ਉੱਥੇ ਜਾ ਕੇ ਰੋਕਿਆ। ਇਸ ਤਰ੍ਹਾਂ ਵੀ ਲੋਕ ਕਰਦੇ ਦਿੱਲੀ ਦੇ ਵਿੱਚ ਤਾਂ ਬਹੁਤ ਹੁੰਦੀਆਂ ਨੇ। ਇਸ ਕਰਕੇ ਨਰਿੰਦਰ ਕਹਿੰਦਾ ਗੇਟ ਬੰਦ ਕਰ ਲੈ, ਕੋਈ ਤੈਨੂੰ ਵਿੱਚੇ ਬੈਠੀ ਬਿਠਾਈ ਨੂੰ ਭਜਾ ਕੇ ਲੈ ਜਾਊ ਕੋਈ।
ਡੱਬ ਪੀਣਾ ਵਧੀਆ ਹੈ, ਪਤਾ ਸਕਿਨ ਲਈ ਵੀ ਵਧੀਆ ਹੈ, ਵੈਸੇ ਵੀ ਆਪਣਾ ਪੇਟ ਦੇ ਵਿੱਚ ਮਤਲਬ ਇਹਦੇ ਪੇਟ ਭਰਦਾ, ਜੋ ਡਾਈਟਿੰਗ ਕਰਦੇ ਉਹਨਾਂ ਲਈ ਸਭ ਤੋਂ ਵਧੀਆ। ਇਹਦੇ ਨਾਲ ਪੇਟ ਭਰਦਾ ਗਾ। ਤੁਸੀਂ ਅਗਰ ਰੋਟੀ ਦੀ ਭੁੱਖ ਆ, ਤੁਸੀਂ ਡੱਬ ਪੀ ਲੈਂਦੇ ਹੋ ਤਾਂ ਰੋਟੀ ਦੀ ਭੁੱਖ ਮਿਟ ਜਾਂਦੀ ਹੈ। ਹਾਂ, ਇਹ ਗੱਲ ਤਾਂ ਹੈਗੀ ਹੈ। ਥੋੜ੍ਹਾ ਜਿਹਾ ਚਲੋ ਮਹਿੰਗਾ ਤਾਂ ਹੁੰਦਾ ਨਾ, ਸੱਠ ਰੁਪਏ ਦਾ ਦਿੰਦੇ ਇੱਥੇ ਤਾਂ, ਤੇ ਬਾਕੀ ਪਤਾ ਨਹੀਂ ਕਿੱਥੇ ਕੀ ਰੇਟ ਆ। ਇੱਥੇ ਦਿੰਦੇ ਆ ਸੱਠ ਰੁਪਏ ਦਾ ਇੱਕ। ਵੈਸੇ ਕਈ ਵਾਰ ਨਾ ਨਰਿੰਦਰ ਦਿੱਲੀ ਤੋਂ ਮਤਲਬ ਮੰਡੀ ਹੈ ਇੱਥੇ ਸਭ ਤੋਂ ਜਿਹੜੀ ਏਸ਼ੀਆ ਸਭ ਤੋਂ ਹੈਗੀ ਆ ਵੱਡੀ ਮੰਡੀ ਆ ਨਾ, ਅਨਾਜ ਮੰਡੀ, ਇਹ ਮਤਲਬ ਕਿ ਸਬਜ਼ੀ ਮੰਡੀ ਇੱਥੇ ਆ, ਤੇ ਉੱਥੋਂ ਲੈ ਕੇ ਆਉਂਦੇ ਹੁੰਦੇ ਇਕੱਠੇ। ਆ ਗਏ ਵੀ ਲੱਗਿਆ ਪਿਆ ਸੀ ਗੱਡੀ ਕਿੱਥੋਂ ਖੁੱਲ ਜੇ।
ਅਜੇ ਪੀਤਾ ਹੀ ਨਹੀਂ ਤੁਸੀਂ ਮੈਡਮ ਜੀ, ਲਿਆਓ।
ਮੈਂ ਗੱਲਾਂ ਮਾਰ ਰਹੀ ਸੀ।
ਹੈ ਖਾਲੀ ਆ।
ਹੁਣ ਜੂਸ ਤਾਂ ਪੀ ਕੇ ਆਏ, ਹੁਣ ਇਹਨੂੰ ਵੀ ਚੱਟਣ ਲੱਗ ਜਾਓ।
ਹੂੰ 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 ਖਤਮ।
ਹੈਗਾ ਦਿਓ ਉਰੇ ਮੇਰਾ, ਵਾਪਸ ਕਰੋ, ਵਾਪਸ ਕਰੋ। ਹੁਣ ਕਹਿੰਦੇ ਖਤਮ ਹੋ ਗਿਆ। ਛੋਟੀਆਂ ਤਾਂ ਘੁੱਟਾਂ ਵੀ ਇੰਨੀਆਂ ਵੱਡੀਆਂ ਵੱਡੀਆਂ ਨੇ, ਇੱਕ ਮਿੰਟ ਵਿੱਚ ਕਹਿੰਦੇ ਹੋ ਖਤਮ ਹੋ ਗਿਆ। ਬਈ ਬੰਦੇ ਨੇ ਜੂਸ ਇੱਥੇ ਪੀ ਲਿਆ, ਬੱਚਿਆਂ ਦਾ ਜੂਸ ਲੈ ਲਿਆ। ਕਿੰਨੇ ਗਲਾਸ ਆ ਇਹ? ਦੋ ਲੱਗਦਾ ਤਾਂ ਜ਼ਿਆਦਾ ਏ ਕਿ ਵੱਡੇ ਵਾਲੇ ਆ,
ਹੂੰ ਦੋ ਵੱਡੇ ਵਾਲੇ ਆ।
ਤਾਂ ਕਰਕੇ ਆ। ਤੁਸੀਂ ਪੀ ਲਿਆ ਜੂਸ। ਚਲੋ ਜਲਦੀ ਹੁਣ ਘਰੇ ਚੱਲੀਏ, ਸਬਜ਼ੀ ਵੀ ਬਣਾਉਣੀ ਹੈ। ਸਬਜ਼ੀ ਕਾਹਦੀ ਬਣਾਈਏ? ਆ ਗਏ ਜੀ ਘਰੇ, ਘਰੇ ਪਹੁੰਚ ਗਏ ਆਪਾਂ। ਵੀਡੀਓ ਵਗੈਰਾ ਬਣਾ ਕੇ ਅਸੀਂ ਸ਼ਾਰਟਸ ਬਾਹਰ ਜੂਸ ਵਗੈਰਾ ਵੀ ਪੀਆ ਹੈ। ਤੇ ਹੁਣ ਆਪਾਂ ਬਾਲ ਬੂਲ ਬੰਨ੍ਹ ਲਈਏ। ਮੇਕਅਪ ਤਾਂ ਉਤਾਰਤਾ, ਕਿਉਂਕਿ ਮੈਨੂੰ ਨਾ ਮੇਕਅਪ ਕਰਨਾ ਜ਼ਿਆਦਾ ਪਸੰਦ ਨਹੀਂ ਹੈਗਾ, ਕਿਉਂਕਿ ਜ਼ਿਆਦਾ ਮੇਕਅਪ ਕਰਨ ਨਾਲ ਆਪਣੀ ਸਕਿਨ ਖਰਾਬ ਹੁੰਦੀ ਹੈ, ਆਪਣੇ ਲਿਪਸ ਦਾ ਕਲਰ ਖਰਾਬ ਹੁੰਦਾ ਨਾ, ਲਿਪਸਟਿਕ ਵਗੈਰਾ ਲਗਾਉਂਦੇ ਆ ਤਾਂ। ਸੋ ਮੈਂ ਇਸ ਕਰਕੇ ਲਗਾਉਣੀ ਹੈ ਕਿ ਮੈਂ ਉਸ ਟਾਈਮ ਜਾਂ ਤਾਂ ਕਿਸੇ ਫੰਕਸ਼ਨ ਵਗੈਰਾ 'ਤੇ ਲਗਾਉਣੀ ਹੈ ਜਾਂ ਵੀਡੀਓ ਵਗੈਰਾ ਬਣਾਉਣੀ ਹੈ, ਉਸੇ ਟਾਈਮ ਲਗਾਉਣੀ ਹੈ, ਔਰ ਬਾਕੀ ਦੇ ਟਾਈਮ ਉਸ ਨੂੰ ਰਿਮੂਵ ਕਰਦੀ ਹਾਂ। ਸਭ ਤੋਂ ਪਹਿਲਾਂ ਆਉਣ ਸਾਰ ਮੈਂ ਜਿਹੜਾ ਹੈਗਾ ਗਾ ਆਪਣਾ ਫੇਸ ਹੀ ਰਿਮੂਵ ਕੀਤਾ, ਜੋ ਵੀ ਮੈਂ ਲਗਾਇਆ ਹੋਇਆ ਸੀ ਥੋੜ੍ਹਾ ਬਹੁਤ, ਜਦੋਂ ਕਿ ਮੈਂ ਸਿਰਫ ਮਤਲਬ ਕਿ ਸਨ ਜੋ ਸਨਸਕਰੀਨ ਵਗੈਰਾ ਹੋਰ ਹੈ, ਇਹੋ ਜਿਹੀਆਂ ਚੀਜ਼ਾਂ ਹੀ ਯੂਜ ਕਰਦੀ ਹਾਂ। ਬਟ ਫਿਰ ਵੀ ਮੈਂ ਆ ਕੇ ਸਭ ਤੋਂ ਪਹਿਲਾਂ ਆਪਣਾ ਫੇਸ ਰਿਮੂਵ ਕਰਦੀ ਹੈਗੀ, ਜੋ ਵੀ ਲੱਗਿਆ ਹੁੰਦਾ ਨਾ ਉੱਪਰ, ਅਤੇ ਉਹਨੂੰ ਸਾਫ਼ ਕਰਦੀ ਹਾਂ ਤਾਂ ਕਿ ਮੇਰਾ ਫੇਸ ਮੈਨੂੰ ਉਹੀ ਰੀਜਨਲ ਦਿਖੇ ਜੋ ਮੇਰਾ ਹੈਗਾ ਗਾ, ਅਤੇ ਮੈਨੂੰ ਉਹੀ ਦੇਖਣਾ ਪਸੰਦ ਹੈ। ਅਤੇ ਸੋ ਆ ਕੇ ਆਪਾਂ ਆਪਣਾ ਫੇਸ ਸਾਫ਼ ਕਰ ਲਿਆ। ਬਟ ਹੁਣ ਆਪਾਂ ਨੂੰ ਬੁਲਾ ਰਹੀ ਹੈ ਕਿਚਨ, ਆਪਾਂ ਨੂੰ ਕਿਚਨ ਬਣਾ ਬੁਲਾ ਰਹੀ ਹੈ। ਅਤੇ ਮੈਂ ਜਾਂਦੀ ਹੋਈ ਨਾ ਕੈਪਸੀਕਮ ਅਤੇ ਆਲੂ ਕੱਟ ਗਈ ਸੀਗੀ, ਪਿਆਜ਼ ਕੱਟਣ ਵਾਲੇ ਰਹਿ ਗਏ। ਅਤੇ ਹੁਣ ਆਪਾਂ ਬਣਾਉਣੇ ਹੈਗੇ ਸਬਜ਼ੀ। ਅਤੇ ਕਿਉਂਕਿ ਮੈਨੂੰ ਪਤਾ ਸੀਗਾ ਸਬਜ਼ੀ ਬਾਹਰ ਬਣਾ ਕੇ ਜਾਂਦੀ ਹੁੰਦੀ ਹਾਂ ਸ਼ਾਮ ਨੂੰ ਜਦੋਂ ਵੀ ਕਿਤੇ ਜਾਵਾਂ, ਕਿਉਂਕਿ ਮੈਨੂੰ ਨਾ ਆ ਕੇ ਬਣਾਉਣੀ ਬਹੁਤ ਮੁਸ਼ਕਲ ਲੱਗਦੀ ਹੈ, ਕਾਫੀ ਦਿੱਕਤ ਹੋ ਜਾਂਦੀ। ਲੇਡੀਜ਼ ਨੂੰ ਸਭ ਨੂੰ ਪਤਾ ਕਿ ਆਪਾਂ ਥੋੜ੍ਹਾ ਜਿਹਾ ਵੀ ਬਾਹਰ ਜਾਈਏ ਥੱਕ ਜਾਂਦੇ, ਫਿਰ ਕੰਮ ਨਹੀਂ ਹੁੰਦਾ ਨਾ, ਅਤੇ ਮੈਂ ਬਣਾ ਕੇ ਜਾਂਦੀ ਹੁੰਦੀ। ਬਟ ਅੱਜ ਮੈਨੂੰ ਪਤਾ ਸੀ ਕਿ ਆਲੂ ਔਰ ਸ਼ਿਮਲਾ ਮਿਰਚੀ ਸਬਜ਼ੀ ਬਣਾ ਲਈ ਤਾਂ ਮੈਨੂੰ ਪੈਣਗੀਆਂ ਗਾਲਾਂ, ਕਿਉਂਕਿ ਉਹਨਾਂ ਨੂੰ ਚਾਹੀਦਾ ਇਹਦੇ ਵਿੱਚ ਪਨੀਰ। ਸੋ ਹੁਣ ਉਪਿੰਦਰ, ਨਰਿੰਦਰ, ਨਿਮਰਤ, ਕਿਉਂਕਿ ਪਨੀਰ ਆ ਜੋ ਬਹੁਤ ਬੜਾ ਹੁੰਦਾ ਨਾ, ਵੇਟ ਹੋ ਜਾਂਦਾ, ਉਹਨੂੰ ਚੱਕਣਾ ਕਾਫੀ ਮੁਸ਼ਕਲ ਹੈ, ਇਸ ਕਰਕੇ ਸਭ ਗਏ ਨੇ ਸ਼ਾਪ 'ਤੇ ਪਨੀਰ ਲੈਣ। ਅਤੇ ਮੈਂ ਜੋ ਬਾਕੀ ਰਹਿ ਗਿਆ, ਜਿਸ ਤਰ੍ਹਾਂ ਪਿਆਜ਼ ਕੱਟਣੇ ਜਾਂ ਲਸਣ ਵਗੈਰਾ ਦਾ ਪੇਸਟ ਵਗੈਰਾ ਬਣਾਉਣਾ, ਅਤੇ ਆਪਾਂ ਕਰਦੇ ਉਹਦੀ ਤਿਆਰੀ। ਉਦੋਂ ਤੱਕ ਮੈਂ ਤਿਆਰੀ ਕਰ ਲਈ, ਫਿਰ ਪੰਜ ਮਿੰਟਾਂ ਦੇ ਵਿੱਚ ਜਿਹੜਾ ਹੈਗਾ ਗਾ ਆਪਣੀ ਸਬਜ਼ੀ ਜਲਦੀ ਬਣ ਜਾਂਦੀ ਹੈ। ਤਾਂ ਤੇ ਉਸ ਤੋਂ ਬਾਅਦ ਮੈਂ ਆਟਾ ਗੁੰਨ ਕੇ ਗਈ ਸੀਗੀ, ਦੇਖ ਸਕਦੇ ਹੋ ਤੁਸੀਂ ਮਿਕਸ ਆਟੇ ਦਾ ਮਿਕਸ ਜੋ ਆਟਾ ਹੈਗਾ ਗਾ, ਮੈਂ ਮਤਲਬ ਕਿ ਉਹ ਵਾਲਾ ਹਨਾ ਗੁੰਨ ਕੇ ਗਈ ਸੀ, ਕਿਉਂਕਿ ਇਹਨੂੰ ਨਾ ਥੋੜ੍ਹੀ ਦੇਰ ਘੰਟਾ ਡੇਢ ਘੰਟਾ ਪਹਿਲਾਂ ਗੁੰਨ ਕੇ ਰੱਖ ਦੋ ਤਾਂ ਰੋਟੀ ਥੋੜ੍ਹੀ ਠੀਕ ਬਣਦੀ ਆ, ਨਹੀਂ ਤਾਂ ਐਟ ਏ ਟਾਈਮ ਗੁੰਨ ਕੇ ਬਣਾਓ ਨਾ ਬਹੁਤ ਟੁੱਟਦੀ ਹੈਗੀ, ਮੈਥੋਂ ਨਹੀਂ ਚੰਗੀ ਤਰ੍ਹਾਂ ਬਣਦੀ, ਇੰਨੀ ਟੇਢੀ ਮੇਢੀ ਪਤਾ ਨਹੀਂ ਕਿਹੋ ਜਿਹੀ ਬਣਦੀ ਹੈ। ਇਸ ਕਰਕੇ ਫਿਰ ਮੈਂ ਆਟਾ ਗੁੰਨ ਗਈ ਸੀਗੀ ਤੇ ਇੰਨੀ ਕੁ ਸਬਜ਼ੀ ਕੱਟ ਗਈ ਸੀ ਕਿ ਇਹਦੇ ਨਾਲ ਵੀ ਮੈਨੂੰ ਹੈਲਪ ਮਿਲੂਗੀ, ਥੋੜ੍ਹਾ ਜਿਹਾ ਕੰਮ ਘੱਟ ਗਿਆ। ਤੇ ਹੁਣ ਫਟਾਫਟ ਗਾਇਜ਼ ਆਪਣਾ ਜਿਹੜਾ ਖਾਣਾ ਪੀਣਾ ਹੋ ਗਿਆ, ਰਾਤ ਦਾ ਡਿਨਰ ਹੋ ਗਿਆ ਤੇ ਨੌ ਵੱਜ ਚੁੱਕੇ ਨੇ।
ਹਾਂ,
ਹੁਣ ਹੈਗੀ ਆ ਸੌਣ ਦੀ ਤਿਆਰੀ, ਕਿਉਂਕਿ ਸਵੇਰ ਜਾਣਾ ਨਰਿੰਦਰ ਨੇ ਜਲਦੀ ਡਿਊਟੀ।
ਹਟ ਜਾ।
ਇੱਧਰ ਵੱਜ ਰਹੀਆਂ ਨੇ ਚੀਕਾਂ, ਉਪਿੰਦਰ ਦੇ ਲੜ ਰਹੀ ਆ ਦਾੜੀ, ਇਸ ਕਰਕੇ ਦੋਨੇ ਪਏ।
ਅਜੇ ਤਾਂ ਗੱਲ ਸ਼ੁਰੂ ਵੀ ਨਹੀਂ ਕਰੀ ਦੱਸਣੀ, ਅਜੇ ਕਿੱਥੇ ਕਰੀ ਹੈ?
ਹਾਂ, ਤੇ ਆਪਾਂ ਇਸ ਨਾਲ ਹੀ ਕਰਦੇ ਅੱਜ ਦੇ ਬਲੌਗ
ਅਜੇ
ਕਰਨਾ ਵਲੌਗ the and.
ਦਾ and.
ਅਜੇ ਬੋਲਿਆ ਇੱਕ ਪਿੰਡ 'ਚ ਬਸ।
ਵੀਡੀਓ ਕਿਹੋ ਜਿਹੀ ਲੱਗੀ ਜਰੂਰ ਦੱਸੋ ਤੇ ਲਾਈਕ ਸ਼ੇਅਰ ਜਰੂਰ ਕਰਨਾ। ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣਾ
ਉਹੀ ਤਾਂ ਕਿਹਾ ਮੇਰੇ ਦੱਸੋ।
Good night,
ਤੇ ਮਿਲਦੇ ਆਪਾਂ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ
good night ਸਭ ਨੂੰ।
ਬਾਏ ਬਾਏ।
ਤੇ ਜਿਹਨੂੰ ਮੈਂ ਨਹੀਂ ਕੀਤਾ, ਉਹ ਮੈਂ ਖੱਤ ਲਿਖ ਕੇ ਦਿਖਾਉਂਗੀ।
ਪੈ ਉਧਰ ਨੂੰ ਹੋ ਕੇ ਪੈ, ਮੈਂ ਤਾਂ ਸੌਣ ਲੱਗਿਆ ਹੁਣ।
Good night, okay.